ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਖੂਨਦਾਨ ਕੈਂਪ, ਅੱਖਾਂ ਦਾ ਕੈਂਪ ਅਤੇ ਦੰਦਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਨਿਊ ਏਜ ਵੈਲਫੇਅਰ ਕਲੱਬ Khanna ਵੱਲੋਂ।
ਸਾਡਾ ਜੋ ਹੈਗਾ ਅਸੀਂ ਸੌ ਪਲੱਸ ਦੇ ਨੀਅਰ ਅਬਾਊਟ ਅਸੀਂ ਕਰਾਂਗੇ ਤੇ ਇਹ ਖੂਨ ਅਸੀਂ ਅਲੱਗ-ਅਲੱਗ ਸ- ਆਪਣੇ ਬਲੱਡ ਬੈਂਕਾਂ ਤੋਂ ਦੇਵਾਂਗੇ ਤਾਂ ਜੋ ਕਿਸੇ ਦੀ ਹੈਲਪ ਹੋ ਸਕੇ। ਕਈ ਐਮਰਜੈਂਸੀ ਬਲੱਡ ਦੀ ਰਾਤ ਨੂੰ ਗਿਆਰਾਂ ਵਜੇ ਲੋੜ ਪੈਂਦੀ ਹੈ, ਕਿਸੇ ਦਾ ਐਕਸੀਡੈਂਟ ਹੁੰਦਾ ਤਾਂ ਸਾਡੇ ਬਲੱਡ ਬੈਂਕਾਂ 'ਚ ਖੂਨ ਹੋਵੇਗਾ ਤਾਂ ਉਹਨਾਂ ਦੇ ਕੰਮ ਆਊ।
ਜਿਹੜਾ ਕੈਂਪ ਲੱਗਿਆ ਹੈ, ਉਹ ਦੇਸ਼ ਭਗਤ ਯੂਨੀਵਰਸਿਟੀ ਦੀ ਟੀਮ ਆਈ ਹੈ ਉੱਥੋਂ। ਤੀਸਰੇ ਨੰਬਰ ਤੇ ਆਈ ਚੈੱਕਅਪ ਕੈਂਪ ਲੱਗਿਆ ਹੈ, ਉਹ ਸੋਹਾਣਾ ਹਸਪਤਾਲ ਤੋਂ ਆਇਆ ਹੈ ਤੇ ਇੱਕ ਜਨਰਲ ਚੈੱਕਅਪ ਕੈਂਪ ਲੱਗਿਆ ਹੈ, ਉਹ ਵੀ ਲਿਵਾਸਾ ਹਸਪਤਾਲ ਤੋਂ ਆਇਆ ਹੈ। ਇੱਕ ਐਕੂਪ੍ਰੈਸ਼ਰ ਕੈਂਪ ਲੱਗਿਆ ਹੈ, ਉਹ ਜਰਨੈਲ ਸਿੰਘ ਜਿਹੜੇ ਜੱਸਲ ਜੀ ਨੇ, ਉਹਨਾਂ ਨੇ ਨਾਲ ਉਹਨਾਂ ਦੇ
ਆਜ਼ਮ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਹੀ ਵਧੀਆ ਨਿਵੇਕਲੇ ਤਰੀਕੇ ਨਾਲ ਮਨਾਇਆ ਜਾ ਰਿਹਾ। ਫ੍ਰੀ ਮੈਡੀਕਲ ਕੈਂਪ ਲੱਗਿਆ ਹੋਇਆ ਔਰ ਖੂਨਦਾਨ ਕੈਂਪ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਖੂਨਦਾਨ ਕੈਂਪ, ਅੱਖਾਂ ਦਾ ਕੈਂਪ ਅਤੇ ਦੰਦਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਨਿਊ ਏਜ ਵੈਲਫੇਅਰ ਕਲੱਬ Khanna ਵੱਲੋਂ।
ਪਹਿਲਾਂ ਤਾਂ Punjab Live eighteen News ਦਾ ਤੁਹਾਡਾ ਸੱਤੂ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਅੱਜ ਗਿਆਰਾਂ ਸਾਲ ਹੋ ਗਏ ਨਿਊ ਏਜ ਵੈਲਫੇਅਰ ਕਲੱਬ ਨੂੰ ਸਾਡੇ ਨੂੰ। ਸਾਡੇ ਪ੍ਰਧਾਨ ਜੀ ਸੰਦੀਪ ਸਿੰਘ ਸਨੀ ਤੇ ਨਾਲ ਸਾਡੇ ਸੈਕਟਰੀ ਰਵੀ ਕੁਮਾਰ ਜੀ। ਮੇਰੀ ਦਾਸ ਦੀ ਡਿਊਟੀ ਇਸ ਕਲੱਬ ਦੇ ਵਿੱਚ ਐਜ਼ ਏ ਚੇਅਰਮੈਨ ਰਹੀ ਆ। ਅਸੀਂ ਤਕਰੀਬਨ ਹਰੇਕ ਸਾਲ ਦੋ ਤਿੰਨ ਕੈਂਪ ਤਾਂ ਐਟਲੀਸਟ ਲਾਉਨੇ ਆ। ਅੱਜ ਇਹ ਇੱਕ ਸ- ਖਾਸ ਦਿਹਾੜਾ ਸੀਗਾ, ਅੱਜ ਸ਼ਹੀਦ ਸ਼ਹੀਦ ਆਜਮ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਸੀਗਾ। ਉਸ ਕਰਕੇ ਸਾਡਾ ਨਿਊ ਏਜ ਵੈਲਫੇਅਰ ਕਲੱਬ ਅਸੀਂ ਇਹ ਕੈਂਪ ਆਰਗੇਨਾਈਜ਼ ਕੀਤਾ। ਵਾਲੀਆ ਸਕੂਲ ਜਿਹੜਾ ਹੈਗਾ ਵੈਨਿਊ ਰੱਖਿਆ ਹੈ। ਇਹਦੇ ਵਿੱਚ ਤਕਰੀਬਨ ਅਸੀਂ ਟੀਮਾਂ ਸਾਡੇ ਕੋਲ ਆਈਆਂ ਬਲੱਡ ਡੋਨੇਸ਼ਨ ਕੈਂਪ ਵਾਸਤੇ ਇਹੀ ਆ, ਜਿਹੜੀ ਰੈਡਡ ਬਲੱਡ ਕੈਂਪ ਹੈਗਾ ਡੋਨਰਸ ਹੈਗਾ ਤੇ ਲਿਵਾਸਾ ਹਸਪਤਾਲ ਦਾ ਹੈਗਾ। ਦੂਸਰੇ ਨੰਬਰ ਤੇ ਡੈਂਟਲ ਚੈੱਕਅਪ ਜਿਹੜਾ ਕੈਂਪ ਲੱਗਿਆ ਹੈ, ਉਹ ਦੇਸ਼ ਭਗਤ ਯੂਨੀਵਰਸਿਟੀ ਦੀ ਟੀਮ ਆਈ ਹੈ ਉੱਥੋਂ। ਤੀਸਰੇ ਨੰਬਰ ਤੇ ਆਈ ਚੈੱਕਅਪ ਕੈਂਪ ਲੱਗਿਆ ਹੈ, ਉਹ ਸੋਹਾਣਾ ਹਸਪਤਾਲ ਤੋਂ ਆਇਆ ਹੈ ਤੇ ਇੱਕ ਜਨਰਲ ਚੈੱਕਅਪ ਕੈਂਪ ਲੱਗਿਆ ਹੈ, ਉਹ ਵੀ ਲਿਵਾਸਾ ਹਸਪਤਾਲ ਦੇ ਲਾਇਆ ਹੈ। ਇੱਕ ਐਕੂਪ੍ਰੈਸ਼ਰ ਕੈਂਪ ਲੱਗਿਆ ਹੈ, ਉਹ ਜਰਨੈਲ ਸਿੰਘ ਜਿਹੜੇ ਜੱਸਲ ਜੀ ਨੇ, ਉਹਨਾਂ ਨੇ ਨਾਲ ਉਹਨਾਂ ਦੀ ਦੇਖ ਰੇਖ 'ਚ ਚੱਲ ਰਿਹਾ ਕੰਮ। ਇੱਕ ਹੋਰ ਯੂਨੀਕ ਚੀਜ਼ ਕਰ ਰਹੇ ਹਾਂ ਅਸੀਂ ਇਸ ਕੈਂਪ ਦੇ ਵਿੱਚ ਵੀ ਜੇ ਕਿਸੇ ਸੱਜਣ ਮਿੱਤਰ ਦੀ ਕੋਈ ਮਤਲਬ ਰਿਸ਼ਤੇਦਾਰ ਦੀ ਜਾਂ ਕੋਈ ਬੰਦੇ ਦੀ, ਕਿਸੇ ਦੀ ਖਾਸ ਨੋਨ ਬੰਦੇ ਦੀ ਕਿਸੇ ਦੀ ਬਾਂਹ ਹੈ ਨਹੀਂ, ਤਾਂ ਉਹ ਇਲੈਕਟ੍ਰੋਨਿਕ ਆਰਮ ਵਾਸਤੇ ਇੱਕ ਸਾਡੇ ਕੋਲ ਟੀਮ ਆਈ ਆ। ਉਹ ਬੰਬੇ ਤੋਂ ਸਪੈਸ਼ਲ ਇਲੈਕਟ੍ਰੋਨਿਕ ਆਰਮ ਬਣ ਕੇ ਆਊਗੀ। ਉਹਦੀ ਮੈਜਰਮੈਂਟ ਅਸੀਂ ਅੱਜ ਦੇ ਦਾਂਗੇ, ਤਾਂ ਉਹ ਫ੍ਰੀ ਆਫ ਕਾਸਟ ਜਿਹੜੀ ਹੈਗੀ ਆ, ਤਕਰੀਬਨ ਚਾਲੀ ਪੰਜਾਹ ਹਜ਼ਾਰ ਦਾ ਖਰਚਾ ਆਉਂਦਾ ਹੁੰਦਾ, ਉਹ ਅਸੀਂ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਂਗੇ। ਸਾਡਾ ਕੈਂਪ ਕਰਨ ਲੱਗਿਆ ਤਾਂ ਸਪੈਸ਼ਲ ਧੰਨਵਾਦੀ ਅਸੀਂ ਵਾਲੀਆ ਸਕੂਲ ਦਾ, ਜਿਨ੍ਹਾਂ ਨੇ ਸਾਨੂੰ ਇਹ ਇਵੈਂਟ।
ਹੁਣ ਤੱਕ ਕਿੰਨੇ ਬੰਦੇ ਖੂਨਦਾਨ ਕਰ ਚੁੱਕੇ ਨੇ?
ਹੁਣ ਤੱਕ ਬੱਤੀ ਬੰਦੇ ਖੂਨਦਾਨ ਕਰ ਚੁੱਕੇ ਨੇ ਟੋਟਲ, ਤੇ ਉਮੀਦ ਆ ਵੀ ਅਸੀਂ ਸੌ ਪਲੱਸ ਅਸੀਂ ਜਿਹੜਾ ਹੈਗਾ ਇੱਥੇ ਇਸ ਕੈਂਪ ਦੇ ਵਿੱਚ ਬਲੱਡ ਡੋਨੇਸ਼ਨ ਦਵਾਂਗੇ ਤੇ ਬਾਕੀ ਤਕਰੀਬਨ ਅਲੱਗ-ਅਲੱਗ ਚਾਲੀ ਪੰਜਾਹ ਦੇ ਕਰੀਬ ਬੰਦੇ ਸਾਡੇ ਕੋਲ ਹੋਰ ਆ ਚੁੱਕੇ ਨੇ।
ਹਾਂਜੀ।
ਹਜੇ ਤਕਰੀਬਨ ਸਾਢੇ ਦਸ ਗਿਆਰਾਂ ਵਜੇ ਨੇ, ਤਾਂ ਇਹ ਦੋ ਵਜੇ ਤੱਕ ਕੈਂਪ ਚੱਲੂਗਾ।
ਜਿਵੇਂ ਹੈਂਡੀਕੈਪ ਨੇ ਜਿਹੜੇ, ਜਿਨ੍ਹਾਂ ਦੀ ਬਾਹਾਂ ਬੂਹਾਂ ਲਾਣੀ, ਉਹ ਕਿੰਨੇ ਮਰੀਜ਼ ਆ?
ਉਹ ਹਜੇ ਚਾਰ ਬੰਦੇ ਰਿਪੋਰਟ ਕਰ ਚੁੱਕੇ ਨੇ, ਮੈਸੇਜ ਆਏ ਨੇ ਜਾਂ ਬੰਦੇ ਦੋ ਫਿਜ਼ੀਕਲ ਆ ਵੀ ਗਏ ਬੰਦੇ ਉਰੇ।
ਅੱਛਾ ਜੀ।
ਤਾਂ ਇਹ ਬਹੁਤ ਬੜਾ ਉਪਰਾਲਾ ਜੀ ਸਾਡੀ ਟੀਮ ਦਾ, ਤਾਂ ਮੈਂ ਮੁਬਾਰਕਾਂ ਦਿੰਦਾ ਸਾਡੀ ਟੀਮ ਨੂੰ, ਨਿਊ ਏਜ ਵੈਲਫੇਅਰ ਕਲੱਬ ਨੂੰ, ਤੇ ਧੰਨਵਾਦੀ ਹਾਂ ਅਸੀਂ ਸ਼ਹਿਰ ਦੇ ਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਥ ਦਿੱਤਾ, ਤੇ ਮੈਂ ਉਮੀਦ ਕਰਦਾ ਵੀ ਅੱਗੇ ਵੀ ਸਾਡਾ ਸਾਥ ਦੇਣਗੇ। Thank you, ਧੰਨਵਾਦ ਜੀ।
ਅ, ਅਸੀਂ ਇਹ ਅੱਜ ਜੋ ਕਿ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜੋ ਬਰਥਡੇ ਆ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ blood donation camp, eye camp, dental checkup camp ਤੇ ਨਾਲ ਹੀ ਅਸੀਂ ਮੈਡੀਕਲ ਕੈਂਪ ਲਾ ਰਹੇ ਹਾਂ, ਜਿਸ ਦੇ ਵਿੱਚ ਦਵਾਈਆਂ ਸਾਰੀਆਂ ਫ੍ਰੀ ਆਫ ਕਾਸਟ ਹੀ ਦਿੱਤੀਆਂ ਜਾਣਗੀਆਂ।
ਕਿੰਨੇ ਬੰਦੇ ਖੂਨ ਦੀ ਉਮੀਦ ਹੈ ਵੀ ਸ਼ਾਮ ਤੱਕ ਹੋ ਜਾਣਗੇ?
ਸਾਡਾ ਜੋ ਹੈਗਾ, ਅਸੀਂ ਸੌ ਪਲੱਸ ਦੇ ਨੀਅਰ ਅਬਾਊਟ ਅਸੀਂ ਕਰਾਂਗੇ ਤੇ ਇਹ ਖੂਨ ਅਸੀਂ ਅਲੱਗ-ਅਲੱਗ ਸ- ਆਪਣੇ ਬਲੱਡ ਬੈਂਕਾਂ ਦੇਵਾਂ ਤਾਂ ਜੋ ਕਿਸੇ ਦੀ ਹੈਲਪ ਹੋ ਸਕੇ।
ਹਾਂਜੀ।
ਕਈ ਐਮਰਜੈਂਸੀ ਬਲੱਡ ਦੀ ਰਾਤ ਨੂੰ ਗਿਆਰਾਂ ਵਜੇ ਲੋੜ ਪੈਂਦੀ ਹੈ, ਕਿਸੇ ਦਾ ਐਕਸੀਡੈਂਟ ਹੁੰਦਾ, ਤਾਂ ਸਾਡੇ ਬਲੱਡ ਬੈਂਕਾਂ 'ਚ ਖੂਨ ਹੋਵੇਗਾ ਤਾਂ ਉਹਨਾਂ ਦੇ ਕੰਮ ਆਊਗਾ।
ਅੱਖਾਂ ਦੇ ਟੈਸਟ ਵਾਸਤੇ ਵੀ ਆਏ ਨੇ?
ਅੱਖਾਂ ਦੇ ਜੋ ਟੈਸਟ ਹੋਣਗੇ, ਜੋ ਕੋਈ ਉਹਨਾਂ ਨੂੰ ਮੈਡੀਸਨ ਦੀ ਲੋੜ ਹੋਊਗੀ, ਮੈਡੀਸਨ ਦਿੱਤੀ ਜਾਊਗੀ ਤੇ ਬਾਕੀ ਜੇ ਕੋਈ ਆਪਰੇਟ ਹੋਊਗਾ, ਜਿਸੇ ਚਿੱਟੇ ਮੋਤੀਏ ਦਾ ਕੋਈ ਆਪਰੇਟ ਨਿਕਲਦਾ ਹੈ, ਤਾਂ ਉਹਦਾ ਫ੍ਰੀ ਆਫ ਕਾਸਟ ਅਸੀਂ ਆਪਰੇਸ਼ਨ ਕਰਾਵਾਂਗੇ।
ਠੀਕ ਹੈ।
ਅੱਜ ਵਾਰਡ ਨੰਬਰ ਪੱਚੀ ਔਰ ਛੱਬੀ ਚ ਨਿਊ ਏਜ ਕਲੱਬ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਹੀ ਵਧੀਆ ਨਿਵੇਕਲੇ ਤਰੀਕੇ ਨਾਲ ਮਨਾਇਆ ਜਾ ਰਿਹਾ। ਫ੍ਰੀ ਮੈਡੀਕਲ ਕੈਂਪ ਲੱਗਿਆ ਹੋਇਆ ਔਰ ਖੂਨਦਾਨ ਕੈਂਪ ਹੈ। ਡੈਂਟਲ ਕਲੀਨਿਕ ਦੇ ਜਿਹੜੇ ਸਾਡੇ ਡਾਕਟਰ ਨੇ ਲਿਵਾਸਾ ਤੋਂ, ਉਹ ਆਏ ਹੋਏ ਨੇ। ਹੋਰ ਬਹੁਤ ਸਾਰੇ ਜਿਹੜੇ ਚੰਗੇ ਅਦਾਰੇ ਨੇ, ਉਹ ਇੱਥੇ ਪਹੁੰਚੇ ਨੇ। ਉਹ ਅੱਜ ਅਸੀਂ ਸਾਰੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਨਮ ਦਿਨ ਵੀ ਮਨਾ ਰਹੇ ਹਾਂ ਔਰ ਲੋਕਾਂ ਦੀ ਜਿਹੜੀ ਸੁੱਖ ਸਹੂਲਤ ਆ, ਸਿਹਤ ਆ, ਉਸ ਦਾ ਵੀ ਇਹਦੇ 'ਚ ਧਿਆਨ ਰੱਖਿਆ ਜਾ ਰਿਹਾ। ਮੈਂ ਸਾਰੇ ਨਿਊ ਏਜ ਕਲੱਬ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਧੰਨਵਾਦ, ਜੈ ਹਿੰਦ।